ਇਹ ਆਕਾਰ ਪੈਂਦਾ ਪੰਜਾਬ ਮਾਨਯੋਗ ਸੁਨੀਲ ਜਾਖੜ ਦੇ ਵਿੱਚ ਇਹ ਸਾਰੇ ਪਹੁੰਚੇ ਨੇ। ਕੋਈ ਆਪਣੇ ਹੱਥ ਦਾ ਚੁੱਕ ਜੈਕਾਰਾ ਵੀਰ ਬਜਰੰਗੀ ਜੋ ਬੋਲੇ ਸੋ ਨਿਹਾਲ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਮੁੱਖ ਮੰਤਰੀ ਹਰਿਆਣਾ ਮਾਨਨੀਯ ਨਾਇਬ ਸਿੰਘ ਸੈਣੀ ਜਿੰਦਾਬਾਦ। ਪੰਜਾਬ ਸੂਬਾ ਪ੍ਰਧਾਨ ਭਾਜਪਾ ਮਾਨਨੀਯ ਸੁਨੀਲ ਜਾਖੜ ਜਿੰਦਾਬਾਦ।
ਹੈਲੋ। ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਤੇ ਮੈਂ ਇੱਕ ਵਾਰੀ ਫੇਰ ਦੱਸਣਾ ਚਾਹੁੰਦਾ ਇੱਥੇ, ਸੈਣੀ ਸਾਹਿਬ, ਕਿ ਜਦੋਂ ਇੱਥੇ ਇਲੈਕਸ਼ਨ ਆਈਆਂ ਬਲਾਕ ਸੰਮਤੀ ਦੀਆਂ ਤੇ ਉਸ ਦੇ ਨਾਲ ਜ਼ਿਲ੍ਹਾ ਪਰਿਸ਼ਦ ਦੀਆਂ, ਤੇ ਜਤਿੰਦਰ ਸਿੰਘ ਸਰਾਂ ਸਾਡੇ ਇੰਚਾਰਜ ਸੀਗੇ ਇੱਥੋਂ ਦੇ, ਉਹਨਾਂ ਦੋ ਜਿਹੜੇ ਸਾਡੇ ਮੈਂਬਰ ਬਲਾਕ ਸੰਮਤੀ ਦੇ ਜਿਤਾਏ।
ਠੀਕ ਹੈ, ਤੁਸੀਂ ਦੱਸੋ? ਅਸੀਂ ਕੰਨੀ ਆਏ ਹੋਏ ਸੀਗੇ। ਉਹ ਉਧਰ ਆਂਟੀ ਹੁਣੀ ਤੇ ਪਾਪਾ ਕਹਿੰਦੇ ਕਿ ਜਾਣਾ ਪੈਣਾ ਤਾਂ ਕਰਕੇ। ਉਹ ਸਮਰਾਲੇ ਹਾਂਜੀ ਹਾਂਜੀ ਹਾਂਜੀ। ਕੀ ਕਹਿੰਦੇ
ਤੇ ਮੈਂ ਫਿਰ ਵੀ ਇੱਕ ਗੱਲ ਇੱਥੇ ਬਾਰ ਕਹਿੰਦਾ ਇਸ ਸਾਥੀ ਦੇ ਕਿ ਪੰਜਾਬ ਦੇ ਸੂਬਾ ਪ੍ਰਧਾਨ ਮਾਨਯੋਗ ਸੁਨੀਲ ਜਾਖੜ ਜੀ ਦੀ ਅਗਵਾਈ ਦੇ ਵਿੱਚ ਸਾਡੇ ਯੋਧਿਆਂ ਨੇ ਇੱਕ ਲੜਾਈ ਲੜੀ ਇੱਥੇ, ਤੇ ਉਹ ਲੜਾਈ ਲੜੀ ਜਿਹੜੀ ਲੋਕਤੰਤਰ ਦੇ ਵੱਲੋਂ ਲੋਕਤੰਤਰ ਦੇ ਹੱਕ ਵਿੱਚ ਲੜੀ ਜਾਂਦੀ ਸੀ, ਔਰ ਜਿਨ੍ਹਾਂ ਦੇ ਖਿਲਾਫ ਲੜੀ, ਚੰਡੀਗੜ੍ਹ ਦੇ ਵਿੱਚ ਬੈਠੇ ਬੋਲੇ ਤੇ ਅੱਧੇ ਜਿਹੜੇ ਹੁਕਮਰਾਨ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਕੇ ਬੈਠੇ।
ਉਹ ਆਏ ਹੋਏ ਆ ਉੱਥੇ। ਹਾਂਜੀ ਹਾਂਜੀ। ਰਾਤ ਨੂੰ ਤਾਂ ਮੰਮਾ ਦਿਖਾਉਂਦਾ ਜਾਂਦਾ ਹੋਇਆ, ਮੈਨੂੰ ਲੱਗਦਾ ਗੁਰਦੁਆਰੇ ਗਿਆ ਹੋਣਾ। ਬਸ ਕੁਛ ਨੀ। ਕੁਛ ਨੀ, ਕੁਛ ਨੀ, ਦੱਸੋ ਤੁਸੀਂ। ਕੀ ਕਹਿੰਦੇ ਹੋ? ਉਹ ਕੁਛ ਨੀ ਬਸ।
ਇਹ ਗੱਲਾਂ ਇੱਦਾਂ ਚੱਲਦੀਆਂ ਰਹਿਣਗੀਆਂ।
ਹੁੰਦਾ ਰਹਿੰਦਾ।
ਇਸ ਦੌਰਾਨ ਪੰਜਾਬ ਦੀ ਗੱਲ ਸੈਂਟਰ ਦੇ ਵਿੱਚ ਲੈ ਕੇ ਚੱਲਣ ਵਾਲੇ ਸਾਡੇ ਉਹ ਆਗੂ ਜਿਨ੍ਹਾਂ ਨੇ ਪੰਜਾਬ ਦੀ ਰਾਜ ਸਭਾ ਦੇ ਵਿੱਚ ਸਾਡਾ ਮਾਣ ਵਧਾ ਕੇ ਸਾਡੀਆਂ ਮੁਸ਼ਕਲਾਂ ਤੋਂ ਜਾਣੂ ਕਰਾਇਆ, ਮੈਂ ਪੰਜਾਬ ਦੇ ਉਸ ਯੋਧੇ, ਉਸ ਸ਼ੇਰ ਲੀਡਰ ਸਰਦਾਰ ਸਤਨਾਮ ਸਿੰਘ ਸੰਧੂ ਹੁਣਾਂ ਨੂੰ ਬੇਨਤੀ ਕਰਾਂਗਾ ਕਿ ਸੰਧੂ ਸਾਹਿਬ ਇਸ ਮੰਚ ਤੇ ਆਓ।
ਜਾਂਦਾ ਹੋਇਆ ਜਾਂਦਾ ਹੋਇਆ ਦਿਖਾ ਕੇ ਜਾਂਦਾ। ਬਸ ਵੱਜਿਆ ਸੀ ਮਾੜਾ ਜਿਹਾ। ਨਾ ਨਾ, ਬਸ। ਹੋਰ ਦੱਸੋ।
ਸਰਦਾਰ ਸਤਨਾਮ ਸਿੰਘ ਸੰਧੂ ਜਿੰਦਾਬਾਦ।
ਕੀ ਕਹਿੰਦੇ ਹੋ? ਕੀ ਕਹਿ ਰਹੇ ਹੋ?
ਸਰਦਾਰ ਸਤਨਾਮ ਸਿੰਘ ਸੰਧੂ ਜਿੰਦਾਬਾਦ।
ਪਤਾ ਨੀ, ਪਾਪਾ ਨੂੰ ਫੋਨ ਕਰ ਲਓ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ।
ਮੰਮਾ ਕਿਹੜਾ ਪਿੱਛੇ ਬੈਠੇ ਨੇ ਮੇਰੇ ਤੋਂ। ਹੂੰ। ਹਾਂਜੀ, ਦੁਕਾਨ ਦਾ ਕਰ ਲਿਆ ਮਹੂਰਤ?
ਬਿਰਾਜਮਾਨ ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਹਰਿਆਣਾ ਦੇ ਬਹੁਤ ਹੀ ਮਾਣਯੋਗ ਮੁੱਖ ਮੰਤਰੀ ਸ੍ਰੀ ਨਾਇਬ ਸਿੰਘ ਸੈਣੀ ਜੀ, ਸਾਡੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਸੂਬਾ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ, ਸਰੀਨ ਸਾਹਿਬ, ਚੀਮਾ ਜੀ ਔਰ ਮੰਚ ਤੇ ਬਿਰਾਜਮਾਨ ਗਿੱਲ ਸਾਹਿਬ, ਤੇਜਿੰਦਰ ਸਰਾਂ ਜੀ, ਸਾਡੇ ਭੈਣ ਮਲੂਕਾ ਜੀ ਔਰ ਸਾਰੇ ਹੀ ਭਾਰਤੀ ਜਨਤਾ ਪਾਰਟੀ ਦੇ ਆਗੂ ਸਾਡੇ ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ ਇੱਥੇ ਪਹੁੰਚੇ ਨੇ।
ਅੱਛਾ ਅੱਛਾ, ਠੀਕ ਹੈ। ਠੀਕ ਆ, ਤਾਂਹੀਓ ਫਿਰ ਪਾਪਾ ਨੇ ਫੋਨ ਨੀ ਕੀਤਾ ਹਨਾ। ਠੀਕ ਆ, ਠੀਕ ਆ। ਅੱਛਾ। ਹਾਂਜੀ ਹਾਂਜੀ ਹਾਂਜੀ।
ਔਰ ਅੱਜ ਦੇ ਇਸ ਸਮਾਗਮ ਦੇ ਵਿੱਚ ਇਸ ਬਹੁਤ ਹੀ ਭਰਵੇਂ ਤੇ ਪ੍ਰਭਾਵਸ਼ਾਲੀ ਇਕੱਠ ਦੇ ਵਿੱਚ ਇਕੱਤਰ ਮੇਰੇ ਭੈਣਾਂ ਭਰਾਓ, ਬਜ਼ੁਰਗੋ ਤੇ ਭੈਣੋ, ਫਤਿਹ ਪ੍ਰਵਾਨ ਕਰੋ।
ਅੱਛਾ। ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ। ਹੂੰ। ਅੱਛਾ। ਕੱਲ ਮੈਂ ਚਾਚੂ ਨੂੰ ਵਿਸ਼ ਕਰਨਾ, ਮੈਂ ਵਿਸ਼ ਕਰਦਾ ਕਰਕੇ।
ਸਾਥੀਓ, ਅਸੀਂ ਪੰਜਾਬ ਦੇ ਲੋਕ ਭਾਵਨਾਵਾਂ ਨਾਲ ਜੁੜੇ ਹੋਏ।
ਲੋਕ ਹੈ, ਭਾਵਨਾਵਾਂ ਨਾਲ ਬੱਝੇ ਹੋਏ ਲੋਕ ਹੈ।
11 12 ਤਰੀਕ ਦਾ ਨਾ, ਅੱਜ 11।
ਔਰ ਖਾਸ ਕਰਕੇ ਜਦੋਂ ਧਾਰਮਿਕ ਭਾਵਨਾਵਾਂ ਦੀ ਗੱਲ ਆਉਂਦੀ ਹੈ ਤੇ ਸਾਡੀ ਜਿਹੜੀ ਸੰਜੀਦਗੀ ਹੈ ਆਪਣੇ ਧਰਮ ਦੇ ਪ੍ਰਤੀ ਹੋਰ ਵੱਧ ਜਾਂਦੀ ਹੈ।
ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਓਕੇ। ਚਲ ਤੁਸੀਂ ਪਾਪਾ ਨੂੰ ਕਹਿ ਦੋ, ਫਿਰ ਪਾਪਾ ਨੂੰ ਕਰ ਲੈਣਗੇ ਫੋਨ, ਮੈਂ ਤੁਹਾਨੂੰ ਘਰੇ ਜਾ ਕੇ ਕਰੂੰਗਾ।
ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸੈਣੀ ਸਾਹਿਬ ਇਸ ਸਮਰਾਲੇ ਦੀ ਗੁਰੂ ਸਾਹਿਬਾਂ ਦੀ ਚਰਨ ਛੋਹ ਪ੍ਰਾਪਤ ਪਾਵਨ ਪਵਿੱਤਰ ਧਰਤੀ ਤੇ ਪਹੁੰਚੇ ਹੈ, ਲੇਕਿਨ ਇੱਥੇ ਆਉਣ ਤੋਂ ਪਹਿਲਾਂ ਉਹਨਾਂ ਨੇ ਗੁਰੂ ਸਾਹਿਬਾਂ ਦੀ ਉਸ ਪਾਵਨ ਪਵਿੱਤਰ ਧਰਤੀ ਤੇ ਮਾਛੀਵਾੜਾ, ਮੈਂ ਸਮਝਦਾ ਕਿ ਇੰਨੀ ਵੱਡੀ ਸੋਚ ਰਾਜਨੀਤਿਕ ਤੌਰ ਤੇ ਇੱਕ ਮੁੱਖ ਮੰਤਰੀ ਵੱਲੋਂ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਇੱਕ ਵੀ ਰਾਜਨੀਤਿਕ ਗੱਲ ਨਾ ਕਰਨੀ, ਇਹ ਸਾਡੇ ਸਾਰਿਆਂ ਵਾਸਤੇ ਬਹੁਤ ਸੇਧ ਵਾਲੀ ਗੱਲ ਹੈ।
ਠੀਕ ਆ, ਓਕੇ। ਸਪੀਕਰ ਚੱਲਦਾ ਹੈ? ਸਪੀਕਰ ਚੱਲਦਾ।
ਔਰ ਮੈਂ ਤਹਿ ਦਿਲੋਂ ਸੈਣੀ ਸਾਹਿਬ ਤੁਹਾਡਾ ਧੰਨਵਾਦ ਕਰਦਾ। ਅੱਜ ਪੰਜਾਬ ਦੇ ਜਦੋਂ ਅਸੀਂ ਅਖਬਾਰ ਪੜ੍ਹਦੇ ਹਾਂ ਤਾਂ ਪੰਜਾਬੀਆਂ ਦੀਆਂ ਭਾਵਨਾਵਾਂ ਇਸ ਗੱਲ ਤੋਂ ਆਏ ਕਿ ਸਾਡੀ ਧਾਰਮਿਕ ਅਪਮਾਨ ਕੀਤਾ ਜਾ ਰਿਹਾ, ਸਾਡੀਆਂ ਧਾਰਮਿਕ ਭਾਵਨਾਵਾਂ ਦਾ ਅਪਮਾਨ ਕੀਤਾ ਜਾ ਰਿਹਾ, ਚਾਹੇ ਉਹ ਦਿੱਲੀ ਤੋਂ ਹੋਵੇ, ਚਾਹੇ ਉਹ।